ਦੋਸਤੋ, ਇਸ ਵੀਡੀਓ ਨੂੰ ਦੇਖ ਕੇ ਨਾ ਦਿਲ ਬੜਾ ਹੀ ਖੁਸ਼ ਹੋਇਆ। ਤੁਸੀਂ ਇਸ ਵੀਡੀਓ ਦੇ ਵਿੱਚ ਦਾਦੀ ਅਤੇ ਦਾਦੇ ਦਾ ਪਿਆਰ ਦੇਖ ਸਕਦੇ ਹੋ ਕਿ ਘਰ ਦੇ ਵਿੱਚ ਜਦੋਂ ਪੋਤੇ ਦਾ ਜਨਮ ਹੁੰਦਾ ਹੈ ਅਤੇ ਦਾਦੀ ਦੇ ਵੱਲੋਂ ਉਸ ਪੋਤੇ ਨੂੰ ਸੋਨੇ ਦਾ ਲੌਕਟ ਪਾਇਆ ਜਾਂਦਾ ਹੈ, ਕਿਉਂਕਿ ਪੋਤਾ ਦਾਦੇ ਅਤੇ ਦਾਦੀ ਦਾ ਪਹਿਲਾ ਅਤੇ ਆਖਰੀ ਦੋਸਤ ਹੁੰਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਤੁਸੀਂ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।
ਦੋਸਤੋ, ਕਿਸੇ ਨੇ ਸੱਚ ਹੀ ਕਿਹਾ ਕਿ ਜੋ ਚੰਗਾ ਜੀਵਨ ਸਾਥੀ ਹੁੰਦਾ, ਉਹ ਪੈਸੇ ਦੇ ਨਾਲ ਨਹੀਂ ਸਗੋਂ ਕਰਮਾਂ ਦੇ ਨਾਲ ਮਿਲਦਾ ਹੈ। ਅਤੇ ਵੀਡੀਓ ਦੇ ਵਿੱਚ ਤੁਸੀਂ ਦੇਖ ਸਕਦੇ ਹੋ ਕਿ ਇੱਕ ਬਜ਼ੁਰਗ ਮਾਤਾ ਆਪਣੀ ਬੁੱਕਲ ਦੇ ਵਿੱਚ ਪਾ ਕੇ ਆਪਣੇ ਜੀਵਨ ਸਾਥੀ ਨੂੰ ਸੰਭਾਲ ਰਹੇ ਨੇ। ਅਜਿਹੇ ਸਮੇਂ ਦੇ ਵਿੱਚ ਆ ਕੇ ਆਪਣੇ ਜੀਵਨ ਸਾਥੀ ਨੂੰ ਛੱਡਿਆ ਨਹੀਂ ਸਗੋਂ ਸੰਭਾਲਿਆ ਜਾਂਦਾ। ਸੋ ਦੋਸਤੋ, ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ। ਦੋਸਤੋ, ਵਿਦੇਸ਼ਾਂ ਦੇ ਵਿੱਚ ਜਾਣ ਦੇ ਲਈ ਪਰਿਵਾਰ ਛੱਡਣੇ ਬਹੁਤ ਹੀ ਔਖੇ ਹੁੰਦੇ ਨੇ। ਤੁਸੀਂ ਵੀਡੀਓ ਦੇ ਵਿੱਚ ਦੇਖ ਸਕਦੇ ਹੋ ਕਿ ਜਦੋਂ ਇੱਕ ਵੀਰ ਵਿਦੇਸ਼ ਜਾ ਰਿਹਾ ਹੁੰਦਾ ਹੈ, ਵਿਦੇਸ਼ ਜਾਂਦੇ ਪੋਤੇ ਨੂੰ ਦਾਦਾ ਸ਼ਗਨ ਦਿੰਦਾ ਅਤੇ ਇਮੋਸ਼ਨਲ ਹੋ ਜਾਂਦਾ, ਇਹ ਸੋਚਦਾ ਕਿ ਜਦੋਂ ਤੂੰ ਆਉਣਾ ਉਦੋਂ ਨੂੰ ਪਤਾ ਨਹੀਂ ਮੈਂ ਹੋਣਾ ਜਾਂ ਨਹੀਂ ਹੋਣਾ। ਅਜਿਹੀਆਂ ਵੀਡੀਓ ਦੇਖ ਕੇ ਨਾ ਦਿਲ ਨੂੰ ਬੜਾ ਹੀ ਦੁੱਖ ਹੁੰਦਾ। ਸੋ ਦੋਸਤੋ, ਤੁਸੀਂ ਕੀ ਕਹਿਣਾ ਚਾਹੋਗੇ ਇਸ ਵੀਡੀਓ ਦੇ ਬਾਰੇ? ਕਮੈਂਟ ਕਰਕੇ ਜ਼ਰੂਰ ਦੱਸਿਓ ਅਤੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ। ਦੋਸਤੋ, ਇੱਕ ਪਿਓ ਤੁਹਾਡੇ ਲਈ ਦਿਨ ਰਾਤ ਮਿਹਨਤ ਕਰਦਾ ਹੈ ਤੇ ਤੁਸੀਂ ਵੀਡੀਓ ਦੇ ਵਿੱਚ ਇੱਕ ਵੀਰ ਨੂੰ ਦੇਖ ਸਕਦੇ ਹੋ ਜਿਸ ਦੀ ਕਿ ਇੱਕ ਲੱਤ ਕੱਟੀ ਹੋਈ ਹੈ ਤੇ ਇੱਕ ਲੱਤ ਤੋਂ ਅਪਾਹਿਜ ਹੈ, ਅਤੇ ਫਿਰ ਦੇਖੋ ਉਹ ਫਿਰ ਵੀ ਆਪਣੀ ਮਿਹਨਤ ਕਰਦਾ ਹੈ ਤੇ ਆਪਣੇ ਬੱਚਿਆਂ ਨੂੰ ਪਾਲਣ ਦੇ ਲਈ ਗਰਮੀ ਦੇ ਵਿੱਚ ਖੂਨ ਪਸੀਨਾ ਇੱਕ ਕਰ ਦਿੰਦਾ। ਸੋ ਦੋਸਤੋ, ਪਿਓ ਦੇ ਪਿਆਰ ਲਈ ਕਮੈਂਟ ਬਾਕਸ ਵਿੱਚ ਵਾਹਿਗੁਰੂ ਲਿਖ ਕੇ ਵੀਡੀਓ ਨੂੰ ਅੱਗੇ ਸ਼ੇਅਰ ਜ਼ਰੂਰ ਕਰ ਦਿਓ।